ਪੰਜਾਬ ਸਰਕਾਰ ਦਾ ਇੱਕ ਘੁਟਾਲਾ ਹੋਰ ਸਾਹਮਣੇ ਆਇਆ। ਕਿਸ ਤਰ੍ਹਾਂ ਇੱਕ ਸੌ ਚੁਤਾਲੀ ਹਾਈਲੈਕਸ ਟੋਇਟਾ ਦੀਆਂ ਗੱਡੀਆਂ ਖਰੀਦੀਆਂ ਗਈਆਂ, ਸਾਢੇ ਚੌਦਾਂ ਕਰੋੜ ਰੁਪਏ ਦਾ ਅੰਡਰ ਟੇਬਲ ਪੈਸੇ ਦਾ ਲੈਣ ਦੇਣ ਕੀਤਾ ਗਿਆ ਔਰ ਦਸ ਲੱਖ ਰੁਪਏ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਹੈ ਤੇ ਪੰਜਾਬ ਸਰਕਾਰ ਤੇ ਇੱਕ ਸੌ ਚੁਤਾਲੀ ਗੱਡੀਆਂ ਖਰੀਦ ਰਹੀ ਸੀ, ਪੰਦਰਾਂ ਲੱਖ ਰੁਪਏ ਡਿਸਕਾਊਂਟ ਮਿਲਣਾ ਚਾਹੀਦਾ ਸੀ। ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ। ਇਹ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇਨਵੋਇਸ ਆ ਜਿਹੜੀ ਪੰਜਾਬ ਪੁਲਿਸ ਦੀ ਆ। ਇਸ ਨੂੰ ਇਨਵੋਇਸ ਅੰਦਰ ਕਲੀਅਰ ਲਿਖਿਆ ਏ ਡਿਸਕਾਊਂਟ ਜ਼ੀਰੋ, ਬਿਨਾਂ ਡਿਸਕਾਊਂਟ ਦੇ ਗੱਡੀ ਖਰੀਦੀ ਔਰ ਇਹਦੀ ਵੈਲਿਊ ਦਸ ਲੱਖ ਰੁਪਇਆ। ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲਦਾ। ਇਹਦੇ ਵਾਸਤੇ ਪਹਿਲਾਂ ਮੈਂ ਆਪ ਖੁਦ ਇੱਕ ਗੱਡੀ ਦੀ ਪਰਫਾਰਮਾ ਇਨਵੋਇਸ ਮੰਗਵਾਈ, ਜਿਹਦੇ ਨਾਲ ਲਿਖ ਕੇ ਭੇਜਿਆ ਏ ਕਿ ਗੱਡੀ ਦੀ ਵੈਲਿਊ ਅਠੱਤੀ ਲੱਖ ਰੁਪਇਆ ਤੇ ਡਿਸਕਾਊਂਟ ਦਸ ਲੱਖ ਰੁਪਇਆ, ਨੌਂ ਲੱਖ ਵੀਹ ਹਜ਼ਾਰ ਰੁਪਇਆ ਕੰਪਨੀ ਡਿਸਕਾਊਂਟ, ਅੱਸੀ ਹਜ਼ਾਰ ਰੁਪਇਆ ਮੰਥਲੀ ਡਿਸਕਾਊਂਟ ਇਸ ਸਪੈਸ਼ਲ ਮੰਥ ਦਾ। ਔਰ ਦਸ ਲੱਖ ਰੁਪਇਆ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਏ ਤੇ ਪੰਜਾਬ ਸਰਕਾਰ ਤੇ ਇੱਕ ਸੌ ਚੁਤਾਲੀ ਗੱਡੀਆਂ ਖਰੀਦ ਰਹੀ ਸੀ, ਪੰਦਰਾਂ ਲੱਖ ਰੁਪਏ ਡਿਸਕਾਊਂਟ ਮਿਲਣਾ ਚਾਹੀਦਾ ਸੀ। ਇਹ ਸਾਰਾ ਪੈਸਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਇੱਥੋਂ ਲੁਟੇਰੇ ਗਏ ਨੇ ਦਿੱਲੀ ਨੂੰ, ਦਿੱਲੀ ਤੋਂ ਲੁੱਟ ਕੇ ਪੰਜਾਬ, ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ। ਮੈਂ ਇਸ ਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਚਿੱਠੀ ਲਿਖ ਕੇ ਆਗਰਾ ਕੀਤਾ, ਉਹਨਾਂ ਨੂੰ ਬੇਨਤੀ ਕੀਤੀ ਆ, ਕੇਜਰੀਵਾਲ ਜੀ, ਇਸ ਤੇ ਕਾਰਵਾਈ ਕਰੋ। ਤੁਸੀਂ ਇਮਾਨਦਾਰੀ ਦਾ ਢੋਲ ਪਿੱਟਦੇ ਸੀਗੇ, ਅੱਜ ਤੁਹਾਡੇ ਹੀ ਮੰਤਰੀ, ਤੁਹਾਡੇ ਹੀ ਮੁੱਖ ਮੰਤਰੀ, ਤੁਹਾਡੀ ਹੀ ਸਰਕਾਰ ਉੱਥੇ ਲੁੱਟਣ ਦਾ ਕੰਮ ਕਰਦੀ ਪਈ ਆ ਔਰ ਤੁਹਾਡੀ ਜਾਣਕਾਰੀ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਕਿ ਸੀਡੀ ਸੀਬੀਆਈ ਈਡੀ ਇਸ ਤੇ ਕਾਰਵਾਈ ਕਰੇ, ਫਿਰ ਸੀਬੀਆਈ ਈਡੀ ਕਾਰਵਾਈ ਕਰੂਗੀ ਤੇ ਤੁਸੀਂ ਕਹੋਗੇ ਵੈਂਡੇਟਾ ਪੋਲਿਟਿਕਸ ਦਾ, ਰੋਣਾ ਧੋਣਾ ਕਰੋਗੇ। ਅੱਛੀ ਗੱਲ ਆ ਕਿ ਤੁਸੀਂ ਖੁਦ ਕਾਰਵਾਈ ਕਰੋ ਔਰ ਇਹ ਜਾਣਕਾਰੀ ਜਨਤਕ ਕਰੋ ਕਿ ਕਿੰਨਾ ਲੋਕਾਂ ਨੇ ਅੰਡਰ ਟੇਬਲ ਚੌਦਾਂ ਪੰਦਰਾਂ ਕਰੋੜ ਰੁਪਇਆ ਲਿਆ ਏ, ਉਹਨਾਂ ਲੋਕਾਂ ਤੇ ਤੁਸੀਂ ਕੀ ਕਾਰਵਾਈ ਕਰਦੇ ਪਏ ਜੇ। ਜੇਕਰ ਪੰਜਾਬ ਪੁਲਿਸ ਨੇ ਔਰ ਪੰਜਾਬ ਦੀ ਸਰਕਾਰ ਨੇ ਕਾਰਵਾਈ ਨਾ ਕੀਤੀ, ਅਸੀਂ ਇਸ ਕੇਸ ਨੂੰ ਲੈ ਕੇ ਚਾਹੇ ਕੋਰਟ ਜਾਣਾ ਪਵੇ, ਭਾਵੇਂ ਕੋਰਟ ਤੋਂ ਡਾਇਰੈਕਸ਼ਨਸ ਲੈਣੀਆਂ ਪੈਣ, ਭਾਵੇਂ ਹਾਈ ਕੋਰਟ ਤੋਂ ਲੈਣੀਆਂ ਪੈਣ, ਸੀਬੀਆਈ ਕੋਲ ਚੰਡੀਗੜ੍ਹ ਜਾਣਾ ਪਵੇ, ਈਡੀ ਕੋਲ, ਜਿੱਥੇ ਵੀ ਜਾਣਾ ਪਊ ਜਾਵਾਂਗੇ, ਲੇਕਿਨ ਪੰਜਾਬ ਨੂੰ ਇਸ ਤਰ੍ਹਾਂ ਇਹਨਾਂ ਲੁਟੇਰਿਆਂ ਨੂੰ ਲੁੱਟਣ ਨਹੀਂ ਦੇਵਾਂਗੇ।